ਹਾਂਜੀ ਬਾਈ, ਸਾਰੇ ਪੰਜਾਬ ਦੇ ਕਬੂਤਰਬਾਜ਼ ਸਤਿ ਸ਼੍ਰੀ ਅਕਾਲ। ਸਭ ਨੂੰ ਬਾਈ ਨੇਪਾਲ ਘਰਾਣਾ ਜੀ ਦੀ ਘਰੇ ਜਿਹੜੀ ਮਾਨਸਾ ਕਮੇਟੀ ਦੀ ਮੀਟਿੰਗ ਰੱਖੀ ਗਈ ਸੀ, ਸਾਰੇ ਜਿੰਨੇ ਵੀ ਕਬੂਤਰਬਾਜ਼ਾਂ ਨੂੰ ਦਿੱਕਤਾਂ ਨੇ ਸਾਰੇ ਐਡਜਸਟ ਹੋਈ ਹੈ। ਤੇ ਇੱਥੇ ਰੂਲ ਨੇ ਜਿਹੜੇ ਪਹਿਲਾਂ ਉੱਥੇ ਪੈਲਸ 'ਚ ਹੋਏ ਸੀ ਮੋੜ ਵੇਗੇ, ਸਾਰੇ ਉਹੀ ਨੇ। ਤੇ ਜਿਵੇਂ ਮੋਟਰਸਾਈਕਲ ਪੰਜ ਬੰਦਾ ਦੇਣਾ ਕੀਤਾ ਇੱਕੋ, ਸਾਰਾ ਕੁਝ ਸੇਮ ਹੀ ਆ। ਜਿਹੜੀਆਂ ਕੋਈ ਨਵੀਆਂ ਦਿੱਕਤਾਂ ਨੇ ਅੱਜ ਉਹਨਾਂ ਤੇ ਵਾਰਤਾਲਾਪ ਹੋਈ ਹੈ। ਇੱਕ ਤਾਂ ਜੀ ਸਾਡੇ ਜ਼ਿਲ੍ਹਿਆਂ ਨੇ ਇਹ ਪਹਿਲ ਕਦਮੀ ਦਿਖਾਈ ਹੈ ਕਿ ਲਾਈਵ ਸਾਡੇ ਮਾਨਸਾ ਜ਼ਿਲ੍ਹੇ ਦੇ ਬਾਜ਼ੀਆਂ ਦੇ ਬੰਦ, ਕਿਉਂਕਿ ਲਾਈਵ ਜਿਹੜਾ ਕਬੂਤਰਬਾਜ਼ੀ ਦੀ ਇੱਕ ਮੌਤ ਆ, ਆਪਾਂ ਨੂੰ ਸਮੱਸਿਆ ਆਉਣ ਟਾਈਮ 'ਚ ਬਹੁਤ ਆਉਣਗੀਆਂ। ਜੇ ਕਿਸੇ ਦਾ ਬਿਲਕੁਲ ਨਹੀਂ ਸਰਦਾ, ਉਹ ਆਪਦਾ ਲਿੰਕ ਪ੍ਰਾਈਵੇਟ ਕਰਕੇ ਲਾਈਵ ਚਲਾ ਸਕਦਾ। ਅਸੀਂ ਕੋਸ਼ਿਸ਼ ਕਰਾਂਗੇ ਸਾਰਾ ਹੀ ਪ੍ਰੋਪਰ ਬੰਦ ਆ। ਉਹ ਲਿੰਕ ਪ੍ਰਾਈਵੇਟ ਦਾ ਮਸਲਾ ਐ ਹੈ ਕਿ ਉਹ ਜਿਹੜੇ ਜਿਹੜੇ ਬੰਦੇ ਨੂੰ ਤੁਸੀਂ ਦਿਖਾਉਣਾ ਚਾਹੁੰਦੇ ਹੋ, ਪਹਿਲਾਂ ਉਹਨਾਂ ਨੂੰ ਉਹ ਜਨਤਕ ਨਹੀਂ ਹੋਊ, ਕਿਉਂਕਿ ਜਿਹੜੇ ਅਣਜਾਣ ਬੰਦੇ ਵੇਖਦੇ ਆ ਉਹ ਉਹਨਾਂ ਨੂੰ ਇਹ ਪਤਾ ਕਿ ਆਪਾਂ ਕੀ ਕਰ ਰਹੇ ਹਾਂ। ਦੂਜੀ ਗੱਲ ਹੈ ਜੀ, ਜਿਹੜੀ ਹੁਣ ਅਸੀਂ ਬਾਜ਼ੀਆਂ ਲਿਸਟ ਪਾਈ ਦਿੱਤੀ ਹੈ ਜਿਹੜੀਆਂ ਕਮੇਟੀ ਦੇ ਅਸੀਂ 24 ਮੈਂਬਰਾਂ ਨੇ, ਕਿਉਂਕਿ ਜਿਹੜੇ ਮੈਂਬਰ 24 ਨੇ ਕੁਛ ਇੱਕੋ ਪਿੰਡ ਦੇ ਨੇ, ਤਾਂ ਕਰਕੇ ਜਿਹੜੀਆਂ ਬਾਜ਼ੀਆਂ ਹੈਗੀਆਂ ਨੇ ਉਹਨਾਂ ਦੀ ਲਿਸਟ ਗਰੁੱਪ 'ਚ ਪਾਤੀ। ਤੇ ਕਿਹੜਾ ਬਾਈ ਦੇਖ ਯਾਰ, ਇੱਕ ਹੋਰ ਜੀ ਮਸਲਾ ਇਹ ਵੀ ਸਾਰੇ ਭਰਾ ਪੰਜਾਬ ਦੇ ਹੋਰ ਵੀ ਨੋਟ ਕਰੋ, ਸਾਡੇ ਜ਼ਿਲ੍ਹੇ ਦੇ ਨੋਟ ਕਰਿਓ। ਸਾਡੇ ਮਾਰਚ 'ਚ ਕੋਈ ਬਾਜੀ ਨਹੀਂ ਹੋਈ। ਸਾਡੇ ਜਿਹੜੀ ਮਾਰਚ ਦਾ ਜੋ ਬਾਜ਼ੀਆਂ ਦੀ ਸ਼ੁਰੂਆਤ ਹੈ ਉਹ 1 ਅਪ੍ਰੈਲ ਤੋਂ ਰੱਖੀ ਗਈ। ਕੋਸ਼ਿਸ਼ ਅਸੀਂ ਕਰਾਂਗੇ ਕਿ ਵਿਸਾਖੀ ਦੇ ਤੋਂ ਹੋਵੇ, ਜੇ ਕੋਈ ਇੱਕ ਅੱਧੀ ਬਾਜੀ ਪਹਿਲਾਂ ਸੀ ਤੇ ਉਹ ਹੋ ਜੇ ਹੋ ਜੇ। ਅਸੀਂ ਜ਼ਿਆਦਾ ਕੋਸ਼ਿਸ਼ ਇੱਕ ਵਿਸਾਖ ਤੋਂ ਕਰਾਂਗੇ, ਤੇ ਜੇ ਕੋਈ 1 ਅਪ੍ਰੈਲ ਤੋਂ ਕਰਾਉਂਦਾ ਸਾਨੂੰ ਕੋਈ ਦਿੱਕਤ ਨਹੀਂ। ਤੇ ਜਿਹੜੇ ਜ਼ਿਲ੍ਹੇ ਤੇ ਸਾਡੇ ਕਬੂਤਰ ਵਾਲੇ ਨੇ ਉਹਨਾਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਸਾਡੀਆਂ ਜਿੰਨੀਆਂ ਵੀ ਆ ਜਿਹੜੇ ਨਵੇਂ ਰੂਲ ਹੈ ਇਹਨਾਂ ਨੂੰ ਫੋਲੋ ਕਰਨ ਤੇ ਮੰਨਣ। ਤੇ ਜਿਹੜਾ ਜੀ ਇੱਕ ਚੱਸ ਚੱਲ ਰਿਹਾ, ਜਿਵੇਂ ਕਬੂਤਰ ਜ਼ਿਆਦਾ ਐਂਟਰ ਹੋ ਜਾਂਦੇ ਆ ਔਰ ਪਰਚੀਆਂ ਵਗੈਰਾ ਦਾ, ਉਹ ਜੀ ਕਮੇਟੀ ਦਾ ਪਿੰਡ ਦਾ ਕਬੂਤਰਾਂ ਦਾ ਨਿੱਜੀ ਮਸਲਾ ਹੈ। ਕਮੇਟੀ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰੂਗੀ, ਚਾਹੇ ਉਹ 5 ਕਰਦੇ 50 ਕਰਨ, ਆਪਸਦਾਰੀ ਹੁੰਦੀ ਜੀ ਹਰੇਕ ਭਰਾ ਦੀ, ਅਸੀਂ ਉਹਦੇ ਵਿੱਚ ਨਹੀਂ ਇਨਵੋਲਵ ਹੋਵਾਂਗੇ। ਉਹ ਆਪਦੇ ਕਬੂਤਰਬਾਜੀ ਆਪਦੀ ਜਿਹੜੀ ਲਿਸਟ ਹੈ ਉਹ ਐਂਟਰ ਕਰਨ ਦੀ ਉਹਨਾਂ ਨੂੰ ਫੁੱਲ ਜਿਵੇਂ ਮਰਜ਼ੀ ਕਰਨ।
ਇੱਕ ਜਿਹੜੇ ਬਾਜੀ ਨਹੀਂ ਦੇ
ਇੱਕ ਜੀ ਜਿਵੇਂ ਪਹਿਲਾਂ ਰੂਲ ਬਣਿਆ ਸੀ ਵੀ ਬੰਦੇ ਬਾਜ਼ੀਆਂ ਆਪ ਕਰਾਉਂਦੇ ਨਹੀਂ ਹੈਗੇ, ਛੱਡਦੇ ਬਹੁਤ ਆ, ਉਹ ਜੀ ਲਾਜ਼ਮੀ ਆ ਉਹਨਾਂ ਲਈ ਪੋਸਟਰ ਪਾਉਣੇ, ਤੇ ਨਹੀਂ ਉਹਨਾਂ ਦੀ ਦੂਸਰੇ ਪਿੰਡਾਂ 'ਚ ਐਂਟਰੀ ਨਹੀਂ ਹੋਊ।
ਪਹਿਲੀ ਵਾਰੀ ਛੱਡਣ ਤੋਂ ਪਹਿਲਾਂ ਉਹਦਾ ਪੋਸਟਰ ਪਾਉਣਾ।
ਉਹ ਬਾਜ਼ੀਆਂ ਛੱਡਣ ਤੋਂ ਪਹਿਲਾਂ ਜੀ ਯਕੀਨੀ ਬਣਾਉਣ ਵੀ ਉਹਨਾਂ ਨੇ ਇਸ ਪਿੰਡ ਨਾਮ ਲੈਣਾ, ਇਸ ਪਿੰਡ ਬਾਜ਼ੀ ਕਰਾਉਣੀ ਹੈ, ਤੇ ਨਹੀਂ ਕੱਲ੍ਹ ਨੂੰ ਸਾਡੇ ਕੋਲ ਕੋਈ ਲਾਂਭਾ ਕੰਪਲੇਂਟ ਲੈ ਕੇ ਨਾ ਆਵੇ ਭਾਈ ਮੇਰਾ ਕਬੂਤਰ ਪਿੰਜਰਾ ਉੱਥੋਂ ਮੋੜਤਾ।
ਜਿਹੜਾ ਛੋਟੇ ਮੋਟੇ ਮਰਦੇ।
ਜਿਹੜੇ ਛੋਟੇ ਇੱਕ ਹੋਰ ਹੈ ਜੀ, ਕਮੇਟੀ ਨੇ ਫੈਸਲਾ ਕੀਤਾ, ਦੇਖੋ ਸਾਰੇ ਕੰਮ ਕਰਨ ਵਾਲੇ ਬੰਦੇ ਆ, ਜਿਹੜੇ ਨਿੱਜੀ ਮਸਲੇ ਜੀ ਕਿਸੇ ਦੇ ਕੋਈ ਜੋ ਵੀ ਹੈ, ਕਮੇਟੀ ਉਹਨਾਂ ਦੀ ਕੋਈ ਜਵਾਬਦੇਹ ਨਹੀਂ, ਨਾ ਕਮੇਟੀ ਉਹਨਾਂ 'ਚ ਇਨਵੋਲਵ ਹੋਵੇ। ਕਮੇਟੀ ਸਿਰਫ ਜਿਹੜੇ ਕਮੇਟੀਆਂ ਦੇ ਕਬੂਤਰਬਾਜ਼ੀਆਂ ਦੇ ਵੱਡੀਆਂ ਦਿੱਕਤਾਂ ਨੇ ਉਹਦੀ ਜਵਾਬਦੇਹ ਹੈ ਜੀ। ਕਿਸੇ ਨਿੱਜੀ ਮਸਲਾ ਸਾਡਾ ਕਮੇਟੀ ਦਾ ਕੋਈ ਮੈਂਬਰ ਬੋਲੂਗਾ ਨਹੀਂ, ਕੋਈ ਆਊਗਾ ਨਹੀਂ, ਨਾ ਸਾਨੂੰ ਕੋਈ ਲਾਂਭਾ ਦੇ ਵਿੱਚ।
ਹਾਂਜੀ, ਠੀਕ, ਧੰਨਵਾਦ ਜੀ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਗਰੁੱਪਾਂ 'ਚ ਸ਼ੇਅਰ ਕਰ ਦਿਓ ਲਾਈਵ ਵਾਲੀ ਗੱਲ ਤੇ ਜਿਹੜੀ ਸਾਡੀ ਮਤਲਬ ਤੋਂ ਬਾਜ਼ੀਆਂ ਕਰਵਾਉਣੀ ਨੂੰ ਬਾਈ ਨੇਪਾਲ ਘਰਾਣਾ ਜੀ ਦੀ ਘਰੇ ਜਿਹੜੀ ਮਾਨਸਾ ਕਮੇਟੀ ਦੀ ਮੀਟਿੰਗ ਰੱਖੀ ਗਈ ਸੀ, ਸਾਰੇ ਜਿੰਨੇ ਵੀ ਕਬੂਤਰ ਨੂੰ ਦਿੱਕਤਾਂ ਨੇ ਸਾਰੇ ਐਡਜਸਟ ਹੋਈ ਹੈ।
1 ਅਪ੍ਰੈਲ
ਤੇ ਜਿਹੜੇ ਰੂਲ ਨੇ ਜਿਹੜੇ ਪਹਿਲਾਂ ਉੱਥੇ ਪੈਲਸ 'ਚ ਹੋਏ ਸੀ ਮੋੜ ਵੇ ਸਾਰੇ ਉਹੀ ਨੇ, ਤੇ ਜਿਵੇਂ ਮੋਟਰਸਾਈਕਲ 5 ਬੰਦਾ ਦੇਣਾ ਕੀਤਾ ਇੱਕੋ ਸਾਰਾ ਕੁਝ ਸੇਮ ਹੀ ਆ। ਜਿਹੜੀਆਂ ਕੋਈ ਨਵੀਆਂ ਦਿੱਕਤਾਂ ਨੇ ਅੱਜ ਉਹਨਾਂ ਤੇ ਵਾਰਤਾਲਾਪ ਹੋਈ ਹੈ। ਇੱਕ ਤਾਂ ਜੀ ਸਾਡੇ ਜ਼ਿਲ੍ਹਿਆਂ ਨੇ ਇਹ ਪਹਿਲ ਕਦਮੀ ਦਿਖਾਈ ਹੈ ਕਿ ਲਾਈਵ ਸਾਡੇ ਮਾਨਸਾ ਜ਼ਿਲ੍ਹੇ ਬਾਜ਼ੀਆਂ ਦੇ ਬੰਦ, ਕਿਉਂਕਿ ਲਾਈਵ ਜਿਹੜਾ ਕਬੂਤਰਬਾਜ਼ੀ ਦੀ ਇੱਕ ਮੌਤ ਆ, ਆਪਾਂ ਨੂੰ ਸਮੱਸਿਆ ਹੋਣ ਟਾਈਮ 'ਚ ਬਹੁਤ ਆਉਣਗੀਆਂ। ਜੇ ਕਿਸੇ ਦਾ ਬਿਲਕੁਲ ਨਹੀਂ ਸਰਦਾ ਉਹ ਆਪਦਾ ਲਿੰਕ ਪ੍ਰਾਈਵੇਟ ਕਰਕੇ ਲਾਈਵ ਚਲਾ ਸਕਦਾ। ਅਸੀਂ ਕੋਸ਼ਿਸ਼ ਕਰਾਂਗੇ ਸਾਰਾ ਹੀ ਪ੍ਰੋਪਰ ਬੰਦ ਆ। ਉਹ ਲਿੰਕ ਪ੍ਰਾਈਵੇਟ ਦਾ ਮਸਲਾ ਐ ਹੈ ਕਿ ਉਹ ਜਿਹੜੇ ਜਿਹੜੇ ਬੰਦੇ ਨੂੰ ਤੁਸੀਂ ਦਿਖਾਉਣਾ ਚਾਹੁੰਦੇ ਹੋ ਪਹਿਲਾਂ ਉਹਨਾਂ ਨੂੰ ਉਹ ਜਨਤਕ ਨਹੀਂ ਹੋਊ, ਕਿਉਂਕਿ ਜਿਹੜੇ ਅਣਜਾਣ ਬੰਦੇ ਵੇਖਦੇ ਆ ਉਹ ਉਹਨਾਂ ਨੂੰ ਇਹ ਪਤਾ ਕਿ ਆਪਾਂ ਕੀ ਕਰ ਰਹੇ ਹਾਂ। ਦੂਜੀ ਗੱਲ ਹੈ ਜੀ, ਜਿਹੜੀ ਹੁਣ ਅਸੀਂ ਬਾਜ਼ੀਆਂ ਲਿਸਟ ਪਾਈ ਦਿੱਤੀ ਹੈ ਜਿਹੜੀਆਂ ਕਮੇਟੀ ਦੇ ਅਸੀਂ 24 ਮੈਂਬਰਾਂ ਨੇ, ਕਿਉਂਕਿ ਜਿਹੜੇ ਮੈਂਬਰ 24 ਨੇ ਕੁਛ ਇੱਕੋ ਪਿੰਡ ਦੇ ਨੇ, ਤਾਂ ਕਰਕੇ ਜਿਹੜੀਆਂ ਬਾਜ਼ੀਆਂ ਹੈਗੀਆਂ ਨੇ ਉਹਨਾਂ ਦੀ ਲਿਸਟ ਗਰੁੱਪ 'ਚ ਪਾਤੀ। ਤੇ ਕਿਹੜਾ ਬਾਈ ਦੇਖ ਯਾਰ ਇੱਕ ਹੋਰ ਜੀ ਮਸਲਾ ਇਹ ਵੀ ਸਾਰੇ ਭਰਾ ਪੰਜਾਬ ਦੇ ਹੋਰ ਵੀ ਨੋਟ ਕਰੋ, ਸਾਡੇ ਜ਼ਿਲ੍ਹੇ ਦੇ ਨੋਟ ਕਰਿਓ। ਸਾਡੇ ਮਾਰਚ 'ਚ ਕੋਈ ਬਾਜੀ ਨਹੀਂ ਹੋਈ, ਸਾਡੇ ਜਿਹੜੀ ਮਾਰਚ ਦੇ ਬਾਜ਼ੀਆਂ ਦੀ ਸ਼ੁਰੂਆਤ ਹੈ ਉਹ 1 ਅਪ੍ਰੈਲ ਤੋਂ ਰੱਖੀ ਗਈ। ਕੋਸ਼ਿਸ਼ ਅਸੀਂ ਕਰਾਂਗੇ ਕਿ ਵਿਸਾਖੀ ਦਾ ਤੋਂ ਹੋਵੇ, ਜੇ ਕੋਈ ਇੱਕ ਅੱਧੀ ਬਾਜੀ ਪਹਿਲਾਂ ਸੀ ਤੇ ਉਹ ਹੋ ਜੇ, ਅਸੀਂ ਜ਼ਿਆਦਾ ਕੋਸ਼ਿਸ਼ ਇੱਕ ਵਿਸਾਖ ਤੋਂ ਕਰਾਂਗੇ, ਤੇ ਜੇ ਕੋਈ 1 ਅਪ੍ਰੈਲ ਤੋਂ ਕਰਾਉਂਦਾ ਸਾਨੂੰ ਕੋਈ ਦਿੱਕਤ ਨਹੀਂ। ਤੇ ਜਿਹੜੇ ਜ਼ਿਲ੍ਹੇ ਤੇ ਸਾਡੇ ਕਬੂਤਰ ਵਾਲੇ ਨੇ ਉਹਨਾਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਸਾਡੀਆਂ ਜਿੰਨੀਆਂ ਵੀ ਆ ਜਿਹੜੇ ਨਵੇਂ ਰੂਲ ਹੈ ਇਹਨਾਂ ਨੂੰ ਫੋਲੋ ਕਰਨ ਤੇ ਮੰਨਣ। ਤੇ ਜਿਹੜਾ ਜੀ ਇੱਕ ਚਰਚਾ ਚੱਲ ਰਿਹਾ ਜਿਵੇਂ ਕਬੂਤਰ ਜ਼ਿਆਦਾ ਐਂਟਰ ਹੋ ਜਾਂਦੇ ਆ ਔਰ ਪਰਚੀਆਂ ਵਗੈਰਾ ਦਾ, ਉਹ ਜੀ ਕਮੇਟੀ ਦਾ ਪਿੰਡ ਦਾ ਕਬੂਤਰਾਂ ਦਾ ਨਿੱਜੀ ਮਸਲਾ ਹੈ, ਕਮੇਟੀ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰੂਗੀ, ਚਾਹੇ ਉਹ 5 ਕਰਦੇ 50 ਕਰਨ, ਆਪਸਦਾਰੀ ਹੁੰਦੀ ਜੀ ਹਰੇਕ ਭਰਾ ਦੀ, ਅਸੀਂ ਉਹਦੇ ਵਿੱਚ ਨਹੀਂ ਇਨਵੋਲਵ ਹੋਵਾਂਗੇ। ਉਹ ਆਪਦੇ ਕਬੂਤਰਬਾਜੀ ਆਪਦੀ ਜਿਹੜੀ ਲਿਸਟ ਹੈ ਉਹ ਐਂਟਰ ਕਰਨ ਦੀ ਉਹਨਾਂ ਨੂੰ ਫੁੱਲ ਜਿਵੇਂ ਮਰਜ਼ੀ ਕਰਨ।
ਇੱਕ ਜਿਹੜੇ ਬਾਜੀ ਨਹੀਂ ਦੇ ਠੀਕ ਲਾਓ।
ਤੇ ਇੱਕ ਜੀ ਜਿਵੇਂ ਪਹਿਲਾਂ ਰੂਲ ਬਣਿਆ ਸੀ ਵੀ ਬੰਦੇ ਬਾਜ਼ੀਆਂ ਆਪ ਕਰਾਉਂਦੇ ਨਹੀਂ ਹੈਗੇ, ਛੱਡਦੇ ਬਹੁਤ ਆ, ਉਹ ਜੀ ਲਾਜ਼ਮੀ ਆ ਉਹਨਾਂ ਲਈ ਪੋਸਟਰ ਪਾਉਣੇ ਤੇ ਨਹੀਂ ਉਹਨਾਂ ਦੀ ਦੂਸਰੇ ਪਿੰਡਾਂ 'ਚ ਐਂਟਰੀ ਨਹੀਂ ਹੋਊ।
ਪਹਿਲੀ ਵਾਰ ਛੱਡਣ ਤੋਂ ਪਹਿਲਾਂ ਉਹਦਾ ਪੋਸਟਰ ਪਾਉਣਾ।
ਉਹ ਬਾਜ਼ੀਆਂ ਛੱਡਣ ਤੋਂ ਪਹਿਲਾਂ ਜੀ ਯਕੀਨੀ ਬਣਾਉਣ ਵੀ ਉਹਨਾਂ ਨੇ ਇਸ ਪਿੰਡ ਨਾਮ ਲੈਣਾ, ਇਸ ਪਿੰਡ ਬਾਜ਼ੀ ਕਰਾਉਣੀ ਹੈ, ਤੇ ਨਹੀਂ ਕੱਲ੍ਹ ਨੂੰ ਸਾਡੇ ਕੋਲ ਕੋਈ ਲਾਂਭਾ ਕੰਪਲੀਟ ਲੈ ਕੇ ਨਾ ਆਵੇ ਭਾਈ ਮੇਰਾ ਕਬੂਤਰ ਪਿੰਜਰਾ ਉੱਥੋਂ ਮੋੜਤਾ।
ਜਿਹੜਾ ਛੋਟੇ ਮੋਟੇ ਮਰਦੇ।
ਜਿਹੜੇ ਛੋਟੇ ਇੱਕ ਹੋਰ ਹੈ ਜੀ, ਕਮੇਟੀ ਨੇ ਫੈਸਲਾ ਕੀਤਾ, ਦੇਖੋ ਸਾਰੇ ਕੰਮ ਕਰਨ ਵਾਲੇ ਬੰਦੇ ਆ, ਜਿਹੜੇ ਨਿੱਜੀ ਮਸਲੇ ਜੀ ਕਿਸੇ ਦੇ ਕੋਈ ਜੋ ਵੀ ਹੈ ਕਮੇਟੀ ਉਹਨਾਂ ਦੀ ਕੋਈ ਜਵਾਬਦੇਹ ਨਹੀਂ, ਨਾ ਕਮੇਟੀ ਉਹਨਾਂ 'ਚ ਇਨਵੋਲਵ ਹੋਵੇ। ਕਮੇਟੀ ਸਿਰਫ ਜਿਹੜੇ ਕਮੇਟੀਆਂ ਦੇ ਕਬੂਤਰਬਾਜ਼ੀਆਂ ਨੇ ਵੱਡੀਆਂ ਦਿੱਕਤਾਂ ਨੇ ਉਹਦੀ ਜਵਾਬਦੇਹ ਹੈ ਜੀ। ਕਿਸੇ ਨਿੱਜੀ ਮਸਲਾ ਸਾਡਾ ਕਮੇਟੀ ਦਾ ਕੋਈ ਮੈਂਬਰ ਬੋਲੂਗਾ ਨਹੀਂ, ਕੋਈ ਆਊਗਾ ਨਹੀਂ, ਨਾ ਸਾਨੂੰ ਕੋਈ ਲਾਂਭਾ ਦੇ ਵਿੱਚ।
ਹਾਂਜੀ, ਠੀਕ।
ਧੰਨਵਾਦ ਜੀ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਗਰੁੱਪਾਂ 'ਚ ਸ਼ੇਅਰ ਕਰ ਦਿਓ ਮਾਏ ਵਾਲੀ ਗੱਲ ਤੇ ਜਿਹੜੀ ਸਾਡੀ ਮਤਲਬ ਤੋਂ ਬਾਜ਼ੀਆਂ ਕਰਵਾਉਣੀ ਉਹ ਬਾਈ ਨੇਪਾਲ ਘਰਾਣਾ ਜੀ ਦੀ ਘਰੇ ਜਿਹੜੀ ਮਾਨਸਾ ਕਮੇਟੀ ਦੀ ਮੀਟਿੰਗ ਰੱਖੀ ਗਈ ਸੀ, ਸਾਰੇ ਜਿੰਨੇ ਵੀ ਕਬੂਤਰ ਦੇ ਦਿੱਕਤਾਂ ਨੇ ਸਾਰੇ ਐਡਜਸਟ ਹੋਈ ਹੈ।
1 ਅਪ੍ਰੈਲ
ਤੇ ਇੱਥੇ ਰੂਲ ਨੇ ਜਿਹੜੇ ਪਹਿਲਾਂ ਉੱਥੇ ਪੈਲਸ 'ਚ ਹੋਏ ਸੀ ਮੋੜ ਵੇਗੇ ਸਾਰੇ ਉਹੀ ਨੇ, ਤੇ ਜਿਵੇਂ ਮੋਟਰਸਾਈਕਲ 5 ਬੰਦਾ ਦੇਣਾ ਕੀਤਾ ਇੱਕੋ ਸਾਰਾ ਕੁਝ ਸੇਮ ਹੀ ਆ। ਜਿਹੜੀਆਂ ਕੋਈ ਨਵੀਆਂ ਦਿੱਕਤਾਂ ਨੇ ਅੱਜ ਉਹਨਾਂ ਤੇ ਵਾਰਤਾਲਾਪ ਹੋਈ ਹੈ। ਇੱਕ ਤਾਂ ਜੀ ਸਾਡੇ ਜ਼ਿਲ੍ਹਿਆਂ ਨੇ ਇਹ ਪਹਿਲ ਕਦਮੀ ਦਿਖਾਈ ਹੈ ਕਿ ਲਾਈਵ ਸਾਡੇ ਮਾਨਸਾ ਜ਼ਿਲ੍ਹੇ ਬਾਜ਼ੀਆਂ ਦੇ ਬੰਦ, ਕਿਉਂਕਿ ਲਾਈਵ ਜਿਹੜਾ ਕਬੂਤਰਬਾਜ਼ੀ ਦੀ ਇੱਕ ਮੌਤ ਆ, ਆਪਾਂ ਨੂੰ ਸਮੱਸਿਆ ਹੋਣ ਟਾਈਮ 'ਚ ਬਹੁਤ ਆਉਣਗੀਆਂ। ਜੇ ਕਿਸੇ ਦਾ ਬਿਲਕੁਲ ਨਹੀਂ ਸਰਦਾ ਉਹ ਆਪਦਾ ਲਿੰਕ ਪ੍ਰਾਈਵੇਟ ਕਰਕੇ ਲਾਈਵ ਚਲਾ ਸਕਦਾ। ਅਸੀਂ ਕੋਸ਼ਿਸ਼ ਕਰਾਂਗੇ ਸਾਰਾ ਹੀ ਪ੍ਰੋਪਰ ਬੰਦ ਆ। ਉਹ ਲਿੰਕ ਪ੍ਰਾਈਵੇਟ ਦਾ ਮਸਲਾ ਐ ਹੈ ਕਿ ਉਹ ਜਿਹੜੇ ਜਿਹੜੇ ਬੰਦੇ ਨੂੰ ਤੁਸੀਂ ਦਿਖਾਉਣਾ ਚਾਹੁੰਦੇ ਹੋ ਪਹਿਲਾਂ ਉਹਨਾਂ ਨੂੰ ਉਹ ਜਨਤਕ ਨਹੀਂ ਹੋਊ, ਕਿਉਂਕਿ ਜਿਹੜੇ ਅਣਜਾਣ ਬੰਦੇ ਵੇਖਦੇ ਆ ਉਹ ਉਹਨਾਂ ਨੂੰ ਇਹ ਪਤਾ ਕਿ ਆਪਾਂ ਕੀ ਕਰ ਰਹੇ ਹਾਂ। ਦੂਜੀ ਗੱਲ ਹੈ ਜੀ, ਜਿਹੜੀ ਮਤਲਬ ਅਸੀਂ ਬਾਜ਼ੀਆਂ ਲਿਸਟ ਪਾਈ ਦਿੱਤੀ ਹੈ ਜਿਹੜੀਆਂ ਕਮੇਟੀ ਦੇ ਅਸੀਂ 24 ਮੈਂਬਰਾਂ ਨੇ, ਕਿਉਂਕਿ ਜਿਹੜੇ ਮੈਂਬਰ 24 ਨੇ ਕੁਛ ਇੱਕੋ ਪਿੰਡ ਦੇ ਨੇ, ਤਾਂ ਕਰਕੇ ਜਿਹੜੀਆਂ ਬਾਜ਼ੀਆਂ ਹੈਗੀਆਂ ਨੇ ਉਹਨਾਂ ਦੀ ਲਿਸਟ ਗਰੁੱਪ 'ਚ ਪਾਤੀ। ਤੇ ਕਿਹੜਾ ਬਾਈ ਦੇਖ ਇੱਕ ਹੋਰ ਜੀ ਮਸਲਾ ਇਹ ਵੀ ਸਾਰੇ ਭਰਾ ਪੰਜਾਬ ਦੇ ਹੋਰ ਵੀ ਨੋਟ ਕਰੋ, ਸਾਡੇ ਜ਼ਿਲ੍ਹੇ ਦੇ ਵੀ ਨੋਟ ਕਰਿਓ। ਸਾਡੇ ਮਾਰਚ 'ਚ ਕੋਈ ਬਾਜੀ ਨਹੀਂ ਹੋਈ, ਸਾਡੇ ਜਿਹੜੀ ਮਾਰਚ ਦਾ ਜੋ ਬਾਜ਼ੀਆਂ ਦੀ ਸ਼ੁਰੂਆਤ ਹੈ ਉਹ 1 ਅਪ੍ਰੈਲ ਤੋਂ ਰੱਖੀ ਗਈ। ਕੋਸ਼ਿਸ਼ ਅਸੀਂ ਕਰਾਂਗੇ ਕਿ ਵਿਸਾਖੀ ਤੱਕ ਤੋਂ ਹੋਵੇ, ਜੇ ਕੋਈ ਇੱਕ ਅੱਧੀ ਬਾਜੀ ਪਹਿਲਾਂ ਸੀ ਤੇ ਉਹ ਹੋ ਜੇ, ਅਸੀਂ ਜ਼ਿਆਦਾ ਕੋਸ਼ਿਸ਼ ਇੱਕ ਵਿਸਾਖ ਤੋਂ ਕਰਾਂਗੇ, ਤੇ ਜੇ ਕੋਈ 1 ਅਪ੍ਰੈਲ ਤੋਂ ਕਰਾਉਂਦਾ ਸਾਨੂੰ ਕੋਈ ਦਿੱਕਤ ਨਹੀਂ। ਤੇ ਜਿਹੜੇ ਜ਼ਿਲ੍ਹੇ ਤੇ ਸਾਡੇ ਕਬੂਤਰ ਵਾਲੇ ਨੇ ਉਹਨਾਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਸਾਡੀਆਂ ਜਿੰਨੀਆਂ ਵੀ ਆ ਜਿਹੜੇ ਨਵੇਂ ਰੂਲ ਹੈ ਇਹਨਾਂ ਨੂੰ ਫੋਲੋ ਕਰਨ ਤੇ ਮੰਨਣ। ਤੇ ਜਿਹੜਾ ਜੀ ਇੱਕ ਚਰਚਾ ਚੱਲ ਰਿਹਾ ਜਿਵੇਂ ਕਬੂਤਰ ਜ਼ਿਆਦਾ ਐਂਟਰ ਹੋ ਜਾਂਦੇ ਆ ਔਰ ਪਰਚੀਆਂ ਵਗੈਰਾ ਦਾ, ਉਹ ਜੀ ਕਮੇਟੀ ਦਾ ਪਿੰਡ ਦਾ ਕਬੂਤਰਾਂ ਦਾ ਨਿੱਜੀ ਮਸਲਾ ਹੈ, ਕਮੇਟੀ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰੂਗੀ, ਚਾਹੇ ਉਹ 5 ਕਰਦੇ 50 ਕਰਨ, ਆਪਸਦਾਰੀ ਹੁੰਦੀ ਜੀ ਹਰੇਕ ਭਰਾ ਦੀ, ਅਸੀਂ ਉਹਦੇ ਵਿੱਚ ਨਹੀਂ ਇਨਵੋਲਵ ਹੋਵਾਂਗੇ। ਉਹ ਆਪਦੇ ਕਬੂਤਰਬਾਜੀ ਆਪਦੀ ਜਿਹੜੀ ਲਿਸਟ ਹੈ ਉਹ ਐਂਟਰ ਕਰਨ ਦੀ ਉਹਨਾਂ ਨੂੰ ਫੁੱਲ ਜਿਵੇਂ ਮਰਜ਼ੀ ਕਰਨ।
ਇੱਕ ਜਿਹੜੇ ਬਾਜੀ ਨਹੀਂ ਦੇ ਆਉਂਦੇ ਤੇ ਲਾਓ।
ਇੱਕ ਜੀ ਜਿਵੇਂ ਪਹਿਲਾਂ ਰੂਲ ਬਣਿਆ ਸੀ ਵੀ ਬੰਦੇ ਬਾਜ਼ੀਆਂ ਆਪ ਕਰਾਉਂਦੇ ਨਹੀਂ ਹੈਗੇ, ਛੱਡਦੇ ਬਹੁਤ ਆ, ਉਹ ਜੀ ਲਾਜ਼ਮੀ ਆ ਉਹਨਾਂ ਲਈ ਪੋਸਟਰ ਪਾਉਣੇ ਤੇ ਨਹੀਂ ਉਹਨਾਂ ਦੀ ਦੂਸਰੇ ਪਿੰਡਾਂ 'ਚ ਐਂਟਰੀ ਨਹੀਂ ਹੋਊ।
ਪਹਿਲੀ ਵਾਰੀ ਛੱਡਣ ਤੋਂ ਪਹਿਲਾਂ ਉਹਦਾ ਪੋਸਟਰ ਪਾਉਣਾ।
ਉਹ ਬਾਜ਼ੀਆਂ ਛੱਡਣ ਤੋਂ ਪਹਿਲਾਂ ਜੀ ਯਕੀਨੀ ਬਣਾਉਣ ਵੀ ਉਹਨਾਂ ਨੇ ਇਸ ਪਿੰਡ ਨਾਮ ਲੈਣਾ, ਇਸ ਪਿੰਡ ਬਾਜ਼ੀ ਕਰਾਉਣੀ, ਤੇ ਨਹੀਂ ਕੱਲ੍ਹ ਨੂੰ ਸਾਡੇ ਕੋਲ ਕੋਈ ਲਾਂਭਾ ਕੰਪਲੀਟ ਲੈ ਕੇ ਨਾ ਆਵੇ ਭਾਈ ਮੇਰਾ ਕਬੂਤਰ ਪਿੰਜਰਾ ਉੱਥੋਂ ਮੋੜਤਾ।
ਜਿਹੜਾ ਛੋਟੇ ਮੋਟੇ ਮਰਦੇ।
ਜਿਹੜੇ ਛੋਟੇ ਇੱਕ ਹੋਰ ਹੈ ਜੀ, ਕਮੇਟੀ ਨੇ ਫੈਸਲਾ ਕੀਤਾ, ਦੇਖੋ ਸਾਰੇ ਕੰਮ ਕਰਨ ਵਾਲੇ ਬੰਦੇ ਆ, ਜਿਹੜੇ ਨਿੱਜੀ ਮਸਲੇ ਜੀ ਕਿਸੇ ਦੇ ਕੋਈ ਜੋ ਵੀ ਹੈ ਕਮੇਟੀ ਉਹਨਾਂ ਦੀ ਕੋਈ ਜਵਾਬਦੇਹ ਨਹੀਂ, ਨਾ ਕਮੇਟੀ ਉਹਨਾਂ 'ਚ ਇਨਵੋਲਵ ਹੋਵੇ। ਕਮੇਟੀ ਸਿਰਫ ਜਿਹੜੇ ਕਮੇਟੀਆਂ ਦੇ ਕਬੂਤਰਬਾਜ਼ੀਆਂ ਦੇ ਵੱਡੀਆਂ ਦਿੱਕਤਾਂ ਨੇ ਉਹਦੀ ਜਵਾਬਦੇਹ ਹੈ ਜੀ। ਕਿਸੇ ਨਿੱਜੀ ਮਸਲਾ ਸਾਡਾ ਕਮੇਟੀ ਦਾ ਕੋਈ ਮੈਂਬਰ ਬੋਲੂਗਾ ਨਹੀਂ, ਕੋਈ ਆਊਗਾ ਨਹੀਂ, ਨਾ ਸਾਨੂੰ ਕੋਈ ਲਾਂਭਾ ਦੇ ਵਿੱਚ।
ਹਾਂਜੀ, ਠੀਕ।
ਧੰਨਵਾਦ ਜੀ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਗਰੁੱਪਾਂ 'ਚ ਸ਼ੇਅਰ ਕਰ ਦਿਓ ਮਾਏ ਵਾਲੀ ਗੱਲ ਤੇ ਜਿਹੜੀ ਸਾਡੀ ਮਤਲਬ ਤੋਂ ਬਾਜ਼ੀਆਂ ਕਰਵਾਉਣੀ।
1 ਅਪ੍ਰੈਲ।